Hoshiarpur ਦੇ ਵਿੱਚ 5 ਸਾਲ ਦੇ ਬੱਚੇ ਨਾਲ ਜਿਹੜੀ ਸ਼ਰਮਨਾਕ ਤੇ ਦਰਦਨਾਕ ਘਟਨਾ ਜਿਹੜੀ ਘਟੀ ਆ, ਉਹਦੇ ਬਾਰੇ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ, ਪੂਰੇ ਵਰਲਡ ਨੂੰ ਇਹਦੇ ਬਾਰੇ ਜਾਣਕਾਰੀ ਆ। ਕਿੱਦਾਂ ਬਹਿਲਾ ਫੁਸਲਾ ਕੇ ਉਹਨੂੰ ਆਪਣੀ ਐਕਟਿਵਾ ਤੇ ਬਿਠਾ ਕੇ ਇੱਕ ਸੁੰਨਮਸਾਨ ਜਗ੍ਹਾ ਤੇ ਲਿਜਾ ਕੇ ਉਹਦੇ ਨਾਲ ਕੁਕਰਮ ਕੀਤਾ ਔਰ ਉਸ ਤੋਂ ਬਾਅਦ ਵਿੱਚ ਉਹਨੂੰ ਮਾਰਨ ਦੇ ਲਈ ਉਹਦੇ ਸਿਰ ਤੇ ਇੱਟਾਂ ਮਾਰੀਆਂ। ਫਿਰ ਜਦੋਂ ਫਿਰ ਵੀ ਉਹ ਨਹੀਂ ਮਰਿਆ, ਤਾਂ ਫਿਰ ਉਸਨੇ ਉਸ ਮਾਸੂਮ ਨੇ ਜਿਹੜੀ ਪੈਂਟ ਪਾਈ ਸੀ, ਉਹ ਪੈਂਟ ਉਹਦੀ ਉਤਾਰ ਕੇ ਉਹਦੇ ਨਾਲ ਉਹਦਾ ਗਲਾ ਘੁੱਟਿਆ, ਤਾਂ ਜਾ ਕੇ ਉਸ ਬੱਚੇ ਦੀ ਜਿਹੜੀ ਜਾਨ ਨਿਕਲੀ। ਔਰ ਉਸ ਬੱਚੇ ਦੀ ਜਿਹੜੀ ਜੀਭ ਸੀ, ਉਹਦੇ ਦੰਦਾਂ ਦੇ ਵਿੱਚ ਆ ਕੇ ਉਹ ਟੁੱਕ ਹੋ ਗਈ ਸੀ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਸ ਦਰਿੰਦੇ ਨੇ ਇਸ 5 ਸਾਲ ਦੇ ਮਾਸੂਮ ਨੂੰ ਕਿੰਨੀ ਖਤਰਨਾਕ ਮੌਤ ਦਿੱਤੀ ਆ। ਸੋ ਉਸ ਤੋਂ ਬਾਅਦ ਉਹਨੂੰ ਅਰੈਸਟ ਵੀ ਕਰ ਲਿਆ ਗਿਆ, ਜਿੱਦਾਂ ਸਾਰਿਆਂ ਨੂੰ ਪਤਾ ਹੀ ਆ। ਲੇਕਿਨ ਉਸ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆ ਪੱਖ ਦੇਖਣ ਨੂੰ ਮਿਲੇ ਕਿ ਕੋਈ ਕਹਿੰਦਾ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਜਾਣਾ ਚਾਹੀਦਾ ਹੈ, ਕੋਈ ਕਹਿੰਦਾ ਇਹਨਾਂ ਨੂੰ ਇੱਥੇ ਜਗ੍ਹਾ ਨਹੀਂ ਲੈਣ ਦੇਣੀ ਚਾਹੀਦੀ। ਕਿ ਜਦੋਂ ਵੀ ਕੋਈ ਪ੍ਰਵਾਸੀ ਇੱਥੇ ਕੰਮ ਕਰਨ ਆਉਂਦਾ ਆ ਔਰ ਉਸ ਨੂੰ ਜਦੋਂ ਕਮਰੇ ਦੀ ਲੋੜ ਹੁੰਦੀ ਆ, ਤੇ ਅਸੀਂ ਜਿਹੜੇ ਇੱਥੇ ਦੇ ਵਸਨੀਕ ਆ, ਉਹ ਉਹਨਾਂ ਨੂੰ ਬਿਨਾਂ ਵੈਰੀਫਿਕੇਸ਼ਨ ਤੇ ਕਮਰਾ ਜਿਹੜਾ ਆ ਉਹ ਦੇ ਦਿੰਦੇ ਆ ਔਰ ਅਸੀਂ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਆ ਉਹ ਨਹੀਂ ਦੇਖਦੇ ਕਿ ਇਹ ਜਿਹੜਾ ਆਦਮੀ ਆ, ਇਹ ਕ੍ਰਿਮੀਨਲ ਆ ਜਾਂ ਨਹੀਂ ਆ। ਉਸ ਦੇ ਸਿੱਟੇ ਵਜੋਂ ਹੀ ਅਜਿਹੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਆ ਉਹ ਘਟਿਤ ਹੁੰਦੀਆਂ ਆ। ਇਸੇ ਕੇਸ 'ਚ ਵੀ ਇਦਾਂ ਹੀ ਸੀ ਕਿ ਇਹ ਜਿਹੜਾ ਦਰਿੰਦਾ ਸੀ, ਜਿਹਨੇ ਬੱਚੇ ਦੇ ਨਾਲ ਇਹ ਕੁਕਰਮ ਕੀਤਾ, ਉਹ ਪਹਿਲਾਂ ਵੀ 7 ਸਾਲ ਦੀ ਸਜ਼ਾ ਜਿਹੜੀ ਆ ਉਹ ਕੱਟ ਕੇ ਆਇਆ ਸੀਗਾ। ਸਾਥੀਓ, ਜੇਕਰ ਜਿਸ ਇਨਸਾਨ ਨੇ ਇਹਨੂੰ ਆਪਣੇ ਇੱਥੇ ਰਹਿਣ ਲਈ ਜਗ੍ਹਾ ਦਿੱਤੀ ਸੀ ਪੰਜਾਬ ਦੇ ਵਿੱਚ, ਜੇਕਰ ਉਹਨੇ ਉਸ ਬੰਦੇ ਦੀ, ਉਸ ਸ਼ਖਸ ਦੀ ਟੀਨੈਂਟ ਵੈਰੀਫਿਕੇਸ਼ਨ ਉਹਨੂੰ ਕਹਿੰਦੇ ਆ, ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਜਿਹੜੀ ਆ, ਜੇ ਉਹ ਕਰਾਈ ਹੁੰਦੀ, ਤੇ ਅੱਜ ਜੇ ਜਿਹੜਾ ਦੁੱਖ ਆ ਉਸ ਬੱਚੇ ਦੇ ਮਾਪੇ ਨੂੰ ਹੋਇਆ ਔਰ ਜਿਹਦੇ ਨਾਲ ਪੂਰੀ ਇਨਸਾਨੀਅਤ ਸ਼ਰਮਸਾਰ ਹੋਈ ਆ, ਉਹ ਅੱਜ ਸਾਨੂੰ ਦੇਖਣ ਨੂੰ ਨਹੀਂ ਮਿਲਣਾ ਸੀ। ਔਰ ਜਿਹੜੇ ਇੱਕ ਨੈਰੇਟਿਵ ਬਣ ਰਹੇ ਆ ਪ੍ਰਵਾਸੀਆਂ ਦੇ ਪ੍ਰਤੀ ਔਰ ਹੋਰ ਜਿਹੜਾ ਸਮਾਜ ਦੇ ਵਿੱਚ ਵੰਡੀਆਂ ਪੈਣ ਵਾਲਾ ਕੰਮ ਹੋ ਰਿਹਾ ਆ, ਉਹ ਨਹੀਂ ਹੋਣਾ ਸੀ। ਜਦੋਂ ਵੀ ਅਸੀਂ ਕਿਸੇ ਨੂੰ ਮਕਾਨ ਕਿਰਾਏ ਤੇ ਦਿੰਦੇ ਆ, ਚਾਹੇ ਉਹ ਪੰਜਾਬੀ ਆ, ਚਾਹੇ ਉਹ ਪ੍ਰਵਾਸੀ ਆ, ਸਾਨੂੰ ਉਹਦੀ ਟੀਨੈਂਟ ਵੈਰੀਫਿਕੇਸ਼ਨ ਜ਼ਰੂਰ ਕਰਾਉਣੀ ਚਾਹੀਦੀ ਆ।